ਪਬਲਿਕ ਕਾਲਜ ਸਮਾਣਾ ਦਾ ਅੱਜ ਇਨਾਮ ਵੰਡ ਸਮਾਗਮ ਹੈ, ਜਿਸ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ, ਵਿਧਾਇਕ ਸਮਾਣਾ ਦੇ ਸਾਬਕਾ ਮੰਤਰੀ ਇੱਥੇ ਪਹੁੰਚ ਰਹੇ ਹੈ। ਵਿਧਾਇਕ ਸਮਾਣਾ ਜਿਨ੍ਹਾਂ ਨੇ ਕਿਹਾ ਸੀ ਅਸੀਂ ਸ- ਪੰਜਾਬ ਦੇ ਵਿੱਚ ਜਿਹੜੇ ਕਾਲਜ ਹੈ, ਸਕੂਲ ਹੈ, ਉੱਥੇ ਸਿੱਖਿਆ ਦੇ ਨਾਲ ਨੌਜਵਾਨਾਂ ਨੂੰ ਇੱਕ ਹੁਨਰ ਸਿੱਖਿਆ ਵੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਪੜ੍ਹਾਈ ਦੇ ਬਾਅਦ ਕਿਸੇ ਵੀ ਨੌਜਵਾਨ ਨੂੰ ਸਰਕਾਰੀ ਨੌਕਰੀ ਤੋਂ ਹਟ ਕੇ ਇੱਕ ਉਸਨੂੰ ਹੱਥ ਮੇਂ ਹੁਨਰ ਹੋਵੇਗਾ ਤਾਂ ਉਹ ਕਹੀਂ ਵੀ ਕੰਮ ਕਰ ਸਕਦਾ। ਉਸ ਤਰ੍ਹਾਂ ਦੀ ਤਿਆਰੀਆਂ ਸਰਕਾਰ ਦੀਆਂ ਚੱਲ ਰਹੀਆਂ ਔਰ ਉਸ ਦੇ ਤਹਿਤ ਹੀ ਸਰਕਾਰ ਕੰਮ ਕਰ ਰਹੀ ਹੈ। ਔਰ ਇਸ ਦੇ ਨਾਲ ਜਿਹੜੇ ਨੌਜਵਾਨ ਹੈ ਅੱਜ ਜਿਨ੍ਹਾਂ ਨੇ ਪੜ੍ਹਾਈ ਵਿੱਚ ਅੱਵਲ ਸਥਾਨ ਹਾਸਲ ਕੀਤੇ, ਅੱਜ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਅੱਜ ਕੀ ਸਮਾਗਮ ਰੱਖਿਆ?
ਸਾਡੇ ਵਿਦਿਆਰਥੀਆਂ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਜਿਹੜਾ ਅੱਜ ਕੀਤਾ ਜਾ ਰਿਹਾ, ਜਿਸ ਵਿੱਚ ਸੈਸ਼ਨ ਦੋ ਹਜ਼ਾਰ ਬਾਈ ਤੇਈ, ਤੇਈ ਚੌਵੀ ਦਾ ਜਿਹੜਾ ਹੈ ਸਮਾਰੋਹ ਹੈ। ਇਹਦੇ ਵਿੱਚ ਮੁੱਖ ਮਹਿਮਾਨ ਤੇ ਤੌਰ ਤੇ ਸਾਡੇ ਨੇ ਡਿਪਟੀ ਕਮਿਸ਼ਨਰ ਪਟਿਆਲਾ ਪਹੁੰਚ ਰਹੇ ਨੇ ਤੇ ਨਾਲ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ, ਕੈਬਨਿਟ ਮਿਨਿਸਟਰ ਪੰਜਾਬ ਸਰਕਾਰ ਜਿਹੜੇ ਪਹੁੰਚ ਰਹੇ ਨੇ, ਜਿਸ ਵਿਦਿਆਰਥੀਆਂ ਨੇ ਜਿਨ੍ਹਾਂ ਨੇ ਅਕਾਦਮਿਕ ਖੇਤਰ ਦੇ ਵਿੱਚ ਪ੍ਰਾਪਤੀਆਂ ਕੀਤੀਆਂ ਨੇ ਜਾਂ ਸਪੋਰਟਸ ਦੇ ਵਿੱਚ ਜਾਂ ਯੂਥ ਐਕਟੀਵਿਟੀ 'ਚ, ਉਹਨਾਂ ਸਾਰਿਆਂ ਵਿਦਿਆਰਥੀਆਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਸਦਕਾ ਜਿਹੜਾ ਹੈ ਉਹਨਾਂ ਨੂੰ ਆਨਰ ਕੀਤਾ ਜਾ ਰਿਹਾ, ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ, ਤਾਂ ਜੋ ਵਿਦਿਆਰਥੀਆਂ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਭਾਵਨਾ ਪੈਦਾ ਹੋ ਸਕੇ ਤੇ ਭਵਿੱਖ ਦੇ ਵਿੱਚ ਹੋਰ ਵੱਧ ਚੜ੍ਹ ਕੇ ਉਹ ਮਿਹਨਤ ਕਰਨ ਤੇ ਤਰੱਕੀਆਂ ਪ੍ਰਾਪਤ ਕਰਨ। ਹਾਂ, ਜੋ ਐਜੂਕੇਸ਼ਨ ਦੇ ਵਿੱਚ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਅਸੀਂ ਆਪਣੇ ਇੰਸਟੀਚਿਊਟ ਨੂੰ ਉਸ ਦੇ ਉੱਤੇ ਤਿਆਰ ਕਰ ਰਹੇ ਹਾਂ, ਲੱਗੇ ਹੋਏ ਹਾਂ ਅਸੀਂ ਨਾਲ ਦੀ ਨਾਲ। ਜਿਹੜੀਆਂ ਉਹਦੇ ਵਿੱਚ ਜਿਹੜੇ ਸਾਡੇ ਕੋਰਸਸ ਨੇ, ਜਿਹੜੇ ਗ੍ਰੈਜੂਏਸ਼ਨ ਕੋਰਸ ਪੱਧਰ ਦੇ ਕੋਰਸਸ ਨੇ, ਹੁਣ ਸਾਰਾ ਚੇਂਜ ਹੋ ਗਿਆ।
ਕਿਆ ਕਿਆ ਚੀਜ਼ ਉਸਮੇਂ ਨਵੀਂ ਆਏਗੀ?
ਉਹ 'ਚ ਫੋਰ ਈਅਰ ਕੋਰਸਸ ਹੋ ਗਏ, ਅੰਡਰ ਗ੍ਰੈਜੂਏਟ ਕੋਰਸਸ ਨੇ ਜਿਹੜੇ, ਉਹਦੇ ਮੁਤਾਬਕ ਅਸੀਂ ਆਪਣੇ ਕਾਲਜ ਦਾ ਇਨਫਰਾਸਟ੍ਰਕਚਰ ਤੇ ਸਾਰਾ ਜਿਹੜਾ ਹੈ ਕਰਿਕੂਲਮ ਹੈ, ਸਾਰਾ ਉਸ ਤਰੀਕੇ ਦੇ ਨਾਲ ਤਿਆਰ ਕਰ ਰਹੇ ਹਾਂ ਤੇ ਆਪਣੀ ਫੈਕਲਟੀ ਨੂੰ ਵੀ ਉਸ ਦੇ ਨਾਲ ਤਿਆਰ ਕਰ ਰਹੇ ਹਾਂ। ਸਾਡੀ ਫੈਕਲਟੀ ਵੀ ਲੱਗੀ ਹੋਈ ਹੈ ਤਾਂ ਜੋ ਅਸੀਂ ਭਵਿੱਖ ਦੀਆਂ ਜਿਹੜੀਆਂ ਸਿੱਖਿਆ ਦੇ ਖੇਤਰ ਵਿੱਚ ਚੁਣੌਤੀਆਂ ਨੇ ਉਹਨਾਂ ਨੂੰ ਦਾ ਸਾਹਮਣਾ ਕਰ ਸਕੀਏ ਤੇ ਵਿਦਿਆਰਥੀਆਂ ਨੂੰ ਸਮੇਂ ਦੇ ਅਨੁਸਾਰ ਸਿੱਖਿਆ ਦੇ ਸਕੀਏ।
ਮੈਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਰੇ ਸਟਾਫ ਦਾ, ਔਰ ਸਾਡੇ ਚੇਅਰਮੈਨ ਸਾਹਿਬ ਜੱਸੀ ਸੋਹੀਆਂ ਵਾਲਾ ਜੀ, ਉਹ ਵੀ ਆਏ ਨੇ ਔਰ ਜਿਹੜਾ ਇਨਾਮ ਵੰਡ ਸਮਾਰੋਹ ਦੇ ਵਿੱਚ ਪਹੁੰਚਿਆ, ਬੱਚਿਆਂ ਦੀ ਪ੍ਰਤਿਭਾ ਨੂੰ ਦੇਖਣ ਵਾਸਤੇ ਔਰ ਉਹਨਾਂ ਦੇ ਜੋਸ਼ ਨੂੰ ਦੇਖਣ ਵਾਸਤੇ ਮੈਨੂੰ ਵੀ ਮੌਕਾ ਮਿਲਿਆ, ਮੈਂ ਵੀ ਦੇਖਾਂ ਔਰ ਸਾਰਿਆਂ ਨਾਲ ਰਲ ਮਿਲ ਕੇ ਆ ਜਿਹੜਾ ਅੱਜ ਦਾ ਪ੍ਰੋਗਰਾਮ ਦਾ ਜਿਹੜਾ ਇੰਜੋਏ ਕਰਾਂ।
ਹਲੇ ਸਾਹਿਬ, ਅੱਜ ਜਿਹੜੀ ਨਵੀਂ ਸਿੱਖਿਆ ਦੀ ਲੋੜ ਹੈ ਉਹ ਕਿਸ ਤਰ੍ਹਾਂ ਕੀ ਮਤਲਬ ਪ੍ਰੋਵਾਈਡ ਕਰਾਈ ਜਾਵੇਗੀ ਆਉਣ ਵਾਲੇ ਵਕਤ ਦੇ ਵਿੱਚ?
ਮੈਡਮ ਵੀ ਆ ਗਏ ਜੀ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਜੋ ਜੀ। ਇਹ ਇਹ ਇਸ ਤਰ੍ਹਾਂ ਹੀ ਦੇਖੋ, ਹੁਣ ਜਿਹੜਾ ਸਮਾਂ ਹੈ ਨਾ, ਇਹ ਟੈਕਨੀਕਲੀ ਐਜੂਕੇਸ਼ਨ ਦੀ ਲੋੜ ਹੈ, ਕਿਉਂ ਹੱਥੀਂ ਕਿਰਤ ਕਰਨ ਵਾਲਾ ਜਦੋਂ ਬੱਚਾ ਕੋਈ ਕਿਸੇ ਪਾਸ ਆਊਟ ਹੁੰਦਾ ਤਾਂ ਉਹਨੂੰ ਦਰ ਦਰ ਦੀਆਂ ਠੋਕਰਾਂ ਖਾਣ ਦੀ ਲੋੜ ਨਾ ਪਵੇ, ਉਹਨੂੰ ਜਿੱਥੇ ਮੌਕਾ ਮਿਲੇ ਉੱਥੇ ਉਹ ਆਪਣਾ ਕੰਮਕਾਰ ਹੈ ਜਿਹੜਾ ਉਹ ਕਰ ਸਕੇ, ਜਦੋਂ ਹੱਥੀਂ ਕਿਰਤ ਸਿੱਖੀ ਹੁੰਦੀ ਆ। ਸੋ ਜਦੋਂ ਆਪਾਂ ਕਹਿੰਦੇ ਵੀ ਸਭ ਨੇ ਅਸੀਂ ਸਰਕਾਰੀ ਨੌਕਰੀ ਲੈਣੀ ਆ, ਉਹ ਕਿਤੇ ਨਾ ਕਿਤੇ ਸਭ ਵਾਸਤੇ ਸਰਕਾਰੀ ਨੌਕਰੀ ਮੁਸ਼ਕਲ ਹੋ ਜਾਂਦੀ ਆ। ਬਾਕੀ ਸਰਕਾਰ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਰੁਜ਼ਗਾਰ ਪ੍ਰਤੀ ਜਿਹੜਾ ਉਹਨਾਂ ਨੂੰ ਜਾਗਰਤ ਕੀਤਾ ਜਾਵੇ। ਔਰ ਇਹ ਉਰੋਂ ਵੀ ਅਸੀਂ ਸਮਾਣੇ 'ਚ ਵੀ ਅਸੀਂ ਲਗਾਤਾਰ ਲੱਗੇ ਹੋਏ ਹਾਂ ਕਿ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਵਾਲੇ ਪਾਸੇ ਜਿਹੜਾ ਲੈ ਕੇ ਚੱਲੀਏ।
ਹੂੰ
ਨਹੀਂ ਦੇਖੋ, ਮੈਂ ਪਹਿਲਾਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਇੱਥੋਂ ਦੇ ਕਾਲਜ ਦੇ ਸਮੁੱਚੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਜਿਹਨੇ ਇੰਨਾ ਵਧੀਆ ਸਮਾਗਮ ਕਰਵਾ ਰਹੇ ਨੇ, ਅਤੇ ਨਾਲ ਹੀ ਸਾਬਕਾ ਮੰਤਰੀ ਅਤੇ ਹਲਕਾ ਵਿਧਾਇਕ ਚੇਤਨ ਸਿੰਘ ਜੋੜੇ ਮਾਜਰਾ, ਜਿਨ੍ਹਾਂ ਦੇ ਨਾਲ ਮੈਨੂੰ ਆਉਣ ਦਾ ਅੱਜ ਇੱਥੇ ਮੌਕਾ ਮਿਲਿਆ। ਅਤੇ ਇੱਥੇ ਇਹੀ ਹੈ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਸਿੱਖਿਆ ਨੂੰ ਲੈ ਕੇ ਵੱਡੇ ਉਪਰਾਲੇ ਕਰ ਰਹੀ ਹੈ, ਨਾਲ ਦੀ ਨਾਲ ਸਿੱਖਿਆ ਦੇ ਨਾਲ ਨਾਲ ਖੇਡਾਂ ਨੂੰ ਪੱਧਰ ਨੂੰ ਉੱਚਾ ਚੁੱਕਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਿੰਡਾਂ ਦੇ ਵਿੱਚ ਅਸੀਂ ਖੇਡ ਗਰਾਊਂਡ ਬਣਾ ਰਹੇ ਹਾਂ ਅਤੇ ਸਿੱਖਿਆ ਨੂੰ ਲੈ ਕੇ ਜਿਹੜਾ ਹਰ ਸਕੂਲ ਦੇ ਵਿੱਚ, ਹਰ ਕਾਲਜ ਦੇ ਵਿੱਚ ਜਿਹੜੇ ਵਧੀਆ ਸੁਵਿਧਾਵਾਂ ਅਸੀਂ ਦੇ ਰਹੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.